ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਜੀ ਸਵੇਰ ਸਵੇਰ ਦਾ ਟਾਈਮ ਤੇ ਨਹਾਉਣ ਧੋਣ ਤੋਂ ਬਾਅਦ ਜਿਹੜਾ ਵਾ ਆਪਾਂ ਸਫਾਈਆਂ ਕਰਨ ਲੱਗ ਗਏ ਸੀ, ਕਿਉਂਕਿ ਆਂਟੀ ਅੱਜ ਨਹੀਂ ਆਏ ਤੇ ਉਹਨਾਂ ਨੇ ਲੇਟ ਆਉਣਾ ਸੀ ਤੇ ਸਫਾਈਆਂ ਦਾ ਇਹ ਆ ਕਿ ਜਲਦੀ ਹੋ ਜਾਣ, ਹੈ ਨਾ, ਸਵੇਰ ਟਾਈਮ ਹੋ ਜਾਣ ਤੇ ਉਹ ਵਧੀਆ ਸਗੋਂ ਸਾਰਾ ਦਿਨ ਆਪਾਂ ਫਰੀ ਰਹਿੰਦੇ ਹਾਂ ਫਿਰ। ਤੇ ਮੈਨੂੰ ਤੇ ਆਪਣੇ ਬੇਟੇ ਦਾ ਹੁੰਦਾ ਕਿ ਉਹ ਸੁੱਤਾ ਵਾ ਤੇ ਮੈਂ ਜਲਦੀ ਜਲਦੀ ਜਿਹੜਾ ਕੰਮ ਕਰ ਲਾਂ, ਹੈ ਨਾ, ਤੇ ਉਹਦੇ ਸੁੱਤਿਆਂ ਸੁੱਤਿਆਂ ਹੀ ਤੇ ਮੈਂ ਲੱਗ ਗਈ ਸਫਾਈਆਂ ਕਰਨ। ਤੇ ਮੇਰੀ ਆਦਤ ਆ ਕਿ ਮੈਂ ਝਾੜੂ ਲਾਉਂਦੀ ਹਾਂ ਨਾ, ਤੇ ਨਾਲ ਹੀ ਨੁੱਕਰਾਂ 'ਚ ਵੀ ਸਾਰਾ ਜਾਲਾ ਵਗੈਰਾ ਜਿਹੜਾ ਜਿੰਨਾ ਵੀ ਹੁੰਦਾ ਨਾ, ਸਾਰਾ ਮੈਂ ਲਾਹ ਦੇਣਾ ਵਾ ਤੇ ਇੱਕੋ ਵਾਰੀ 'ਚ ਹੀ। ਤੇ ਫਿਰ ਇਹ ਆ ਕਿ ਬਾਰ ਬਾਰ ਕਰਨ ਦੀ ਲੋੜ ਨਹੀਂ ਪੈਂਦੀ। ਨਾਲੇ ਕਦੀ ਕਦੀ ਜਿਹੜਾ ਆਪਾਂ ਝਾੜੂ ਪੋਚਾ ਲਾਉਣਾ ਹੁੰਦਾ ਤੇ ਫਿਰ ਨਾ ਮੈਂ ਸਫਾਈ ਜਿਹੜੀ ਉਹ ਨਾਲ ਨਾਲ ਹੀ ਕਰ ਦਿੰਦੀ ਹੁੰਦੀ ਹਾਂ। ਤੇ ਅੱਜ ਨਾਲੇ ਨਾ ਨਵਾਂ ਪੋਚਾ ਲਿਆਂਦਾ ਸੀ ਸਟੈਂਡ ਵਾਲਾ, ਮੈਂ ਕਿਹਾ ਚੱਲ ਨਾ ਇੱਕ ਵਾਰੀ ਲਾ ਕੇ ਵੇਖ ਲੈਂਦੇ ਹਾਂ ਕਿੱਦਾਂ ਦੀ ਸਫਾਈ ਹੁੰਦੀ ਆ। ਤੇ ਨਾਲੇ ਇਹ ਆ ਕਿ ਆਪਣੇ ਹੱਥਾਂ ਨਾਲ ਸਫਾਈ ਹੋ ਜੂਗੀ ਅੱਜ, ਹੈ ਨਾ, ਨਾਲੇ ਯੂਜ਼ ਕਰਕੇ ਵੇਖ ਲਾਂਗੇ ਸਟੈਂਡ ਵਾਲਾ ਪੋਚਾ ਕਿੱਦਾਂ ਦਾ ਲੱਗਦਾ ਵਾ। ਫਿਰ ਇਹੋ ਜਿਹੜਾ ਵਾ ਲਾ ਲਿਆ ਕਰਾਂਗੇ, ਦੂਜਾ ਜਿਹੜਾ ਉਹ ਨਹੀਂ ਲਾਇਆ ਕਰਾਂਗੇ। ਤੇ ਇੱਥੇ ਮੈਂ ਪਹਿਲਾਂ ਝਾੜੂ ਕੱਢਿਆ ਚੰਗੀ ਤਰ੍ਹਾਂ ਸੋਫਿਆਂ ਦੇ, ਬੈੱਡਾਂ ਦੇ ਨੀਚੋਂ ਸਾਰਾ, ਹੈ ਨਾ, ਕਿਉਂਕਿ ਜੇ ਕੂੜਾ ਹੋਵੇ ਨਾ ਤੇ ਗੰਦ ਹੋਵੇ ਤੇ ਫਿਰ ਮੱਛਰ ਵੀ ਜ਼ਿਆਦਾ ਆਉਂਦਾ ਵਾ, ਹੈ ਨਾ। ਤੇ ਇਸ ਕਰਕੇ ਨਾ ਸਾਰਾ ਐਨ ਚੰਗੀ ਤਰ੍ਹਾਂ ਮੈਂ ਝਾੜ ਕੇ ਤੇ ਕੂੜਾ ਵੀ ਥੱਲਿਓਂ ਸਾਰਾ ਜਿਹੜਾ ਉਹ ਕੱਢ ਦਿੱਤਾ ਸੀ। ਰੋਜ਼ ਝਾੜੂ ਵੱਜਦਾ, ਬਟ ਫਿਰ ਵੀ ਪਤਾ ਨਹੀਂ ਕਿੱਥੋਂ ਨਾ ਘੱਟਾ ਆ ਜਾਂਦਾ, ਕਿਉਂਕਿ ਹਨੇਰੀਆਂ ਜਿਹਿਆਂ ਦੇ ਦਿਨ ਵਾ ਤੇ ਹਨੇਰੀ ਅੱਜ ਰਾਤੀ ਬਹੁਤ ਚੱਲੀ ਸੀ, ਉਹਦੀ ਵਜ੍ਹਾ ਨਾਲ ਨਾ ਕਿੰਨਾ ਹੀ ਘੱਟਾ ਆ ਗਿਆ ਸੀ। ਤੇ ਇਸ ਕਰਕੇ ਸਾਰਾ ਹੀ ਮਤਲਬ ਝਾੜ ਝੰਬ ਨਾ ਕਰਨੀ ਪਈ। ਤੇ ਇਸ ਕਰਕੇ ਮੈਂ ਝਾੜੂ ਜਿਹੜਾ ਐਨ ਫੰਡ ਕੇ ਲਾਇਆ ਇਸੇ ਵਜ੍ਹਾ ਨਾਲ, ਕਿਉਂਕਿ ਹਨੇਰੀਆਂ ਦਾ ਜਿਹੜਾ ਸੀਜ਼ਨ ਉਹ ਆ ਗਿਆ ਵਾ ਤੇ ਰਾਤ ਨੂੰ ਸ਼ਾਮ ਪੈਂਦੀ ਹੈ ਤੇ ਹਨੇਰੀ ਚੱਲਣੀ ਸ਼ੁਰੂ ਹੋ ਜਾਂਦੀ ਹੈ, ਲਾਲ ਲਾਲ ਬੱਦਲ ਹੋ ਜਾਂਦਾ ਵਾ ਤੇ ਬੱਦਲ ਵੀ ਪੈ ਜਾਂਦਾ ਵਾ ਥੋੜ੍ਹਾ ਬਹੁਤਾ ਤੇ ਹਨੇਰੀ ਜਿਹੜੀ ਉਹ ਬਹੁਤ ਜ਼ਿਆਦਾ ਤੂਫਾਨ ਵਾਂਗੂ ਚੱਲਦੀ ਆ। ਤਾਂ ਹਾਲੇ ਹਨੇਰੀ ਮਤਲਬ ਚੱਲਦੀ ਹੈ ਤੇ ਲਾਈਟ ਵੀ ਬੰਦ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਛੋਟੇ ਬੱਚੇ ਦੇ ਨਾਲ ਤੇ ਮੱਛਰ ਤੇ ਬਹੁਤ ਜ਼ਿਆਦਾ ਵਾ। ਤੇ ਉਸ ਵਜ੍ਹਾ ਨਾਲ ਤੇ ਮੈਂ ਸਾਰੇ ਕਮਰਿਆਂ 'ਚੋਂ ਝਾੜੂ ਕੱਢਿਆ ਆਪ। ਤੇ ਆਂਟੀ ਦਾ ਫੋਨ ਆਇਆ ਸੀ, ਕਹਿੰਦੇ ਆਊਂਗੀ ਮੈਂ ਬਟ ਲੇਟ ਆਊਂਗੀ। ਫਿਰ ਮੈਂ ਕਿਹਾ ਚੱਲ ਨਾ ਆਣ ਕੇ ਕੱਪੜੇ ਧੋ ਲੈਣਗੇ ਜਾਂ ਬਰਤਨ ਵਗੈਰਾ ਕੋਈ ਹੋਊਗਾ ਤੇ ਸਾਫ਼ ਕਰ ਲੈਣਗੇ, ਨਹੀਂ ਤੇ ਐਨ ਸਾਰਾ ਘਰ ਜਿਹੜਾ ਸੀ ਉਹ ਸਾਫ਼ ਕਰ ਦਿੱਤਾ ਸੀ। ਤੇ ਆਂਟੀ ਆਏ ਸੀ 1-1:30 ਵਜੇ ਦੇ ਨਾਲ ਕਰੀਬ ਆਏ ਸੀ। ਤੇ ਉਹ ਉਦੋਂ ਕੀ ਹੁੰਦਾ ਕਿ ਆਪਾਂ ਨਾ ਟਾਈਮ ਨਾਲ ਕੰਮ ਕਰਕੇ ਤੇ ਫਿਰ ਮੈਂ ਬੇਟੇ ਦੇ ਨਾਲ ਹੀ ਲੇਟ ਜਾਂਦੀ ਹਾਂ। ਜਦੋਂ ਉਹਨੇ ਸੌਣਾ ਵਾ, ਨਵਾ ਧਵਾ ਕੇ ਉਹਨੂੰ ਸਵਾਉਣਾ ਵਾ, ਉਹਦੇ ਨਾਲ ਹੀ ਮੈਂ ਲੇਟ ਜਾਂਦੀ ਹੁੰਦੀ ਹਾਂ। ਤੇ ਇਹ ਆ ਕਿ ਮੇਰਾ ਆਪਣਾ ਵੀ ਆਰਾਮ ਹੋ ਜਾਂਦਾ ਵਾ ਦਿਨੇ, ਕਿਉਂਕਿ ਰਾਤ ਨੂੰ ਉਹ ਜਿਹੜਾ ਉਹ ਜਾਗਦਾ ਵਾ। ਇਸ ਕਰਕੇ ਨਾ ਫਿਰ ਜਦੋਂ ਉਹ ਦੁਪਹਿਰੀ ਸੌਂਦਾ ਵਾ ਨਾ, ਤੇ ਫਿਰ ਮੈਂ ਉਹਦੇ ਨਾਲ ਹੀ ਲੇਟ ਜਾਂਦੀ ਹਾਂ। ਇਹ ਆ ਕਿ ਨੀਂਦ ਵੀ ਪੂਰੀ ਨਾ ਹੋਵੇ ਨਾ, ਤੇ ਉਹ ਸਰੀਰ ਫਿਰ ਨਾ ਕੰਮ ਨਹੀਂ ਕਰਦਾ ਹੈਗਾ, ਸਰੀਰ ਕੱਚਾ ਕੱਚਾ ਜਿਹਾ ਰਹਿੰਦਾ, ਹੈ ਨਾ।
ਤੇ ਇਸ ਕਰਕੇ ਨੀਂਦ ਪੂਰੀ ਕਰਨੀ ਵੀ ਜ਼ਰੂਰੀ ਆ। ਤੇ ਬੱਚੇ ਦੇ ਨਾਲ ਹੀ ਮੈਂ ਕੰਮ ਕੁੰਮ ਕਰਕੇ ਤੇ ਫਰੀ ਹੋ ਕੇ ਤੇ ਮੈਂ ਉਹਦੇ ਨਾਲ ਲੇਟ ਜਾਂਦੀ ਹਾਂ। ਤੇ ਪੋਚਾ ਸੀਗਾ ਇਹ ਵਾਲਾ ਜਿਹੜਾ ਚੌੜਾ ਹੁੰਦਾ ਨਾ ਅੱਗੋਂ, ਤੇ ਉਹ ਵਾਲਾ ਸੀ, ਤੇ ਐਨ ਬੜਾ ਵਧੀਆ ਫਿਰਿਆ। ਤੇ ਬੈੱਡਾਂ ਦੇ ਨੀਚਿਓਂ ਵੀ, ਸੋਫਿਆਂ ਦੇ ਨੀਚਿਓਂ ਮੈਂ ਸਾਰੇ ਐਨ ਚੰਗੀ ਤਰ੍ਹਾਂ ਮਾਰਿਆ, ਕਿਉਂਕਿ ਮੱਛਰ ਵਗੈਰਾ ਹੁੰਦਾ ਵਾ ਇਸ ਕਰਕੇ। ਤੇ ਮੈਂ ਕਿਹਾ ਚੱਲ ਨਾ ਮੱਛਰ ਇੱਕ ਵਾਰੀ ਨਿਕਲ ਜੂਗਾ। ਮੈਂ ਫਰਨੈਲ ਵਗੈਰਾ ਪਾ ਕੇ ਨਾ ਫੇਰ ਹੀ ਮੈਂ ਪੋਚੇ ਲਾਏ ਸੀ। ਤੇ ਐਨ ਫਰਸ਼ ਬਹੁਤ ਹੀ ਕਲੀਨ ਹੋ ਗਿਆ, ਸਾਫ਼ ਹੋ ਗਿਆ। ਮੈਂ ਸਰਫ ਪਾ ਲੈਂਦੀ ਹਾਂ ਨਾਲ, ਥੋੜ੍ਹਾ ਜਿਹਾ ਜਿਹੜਾ ਵਾ ਫਰਨੈਲ ਪਾ ਲੈਂਦੀ ਹਾਂ, ਤੇ ਉਹਦੇ ਨਾਲ ਸਮੈਲ ਵੀ ਵਧੀਆ ਆਉਂਦੀ ਆ ਤੇ ਫਰਸ਼ ਜਿਹੜਾ ਉਹ ਵੀ ਸਾਫ਼ ਹੋ ਜਾਂਦਾ ਵਾ। ਤੇ ਹਾਲੇ ਤਾਂ ਲਾਈਟ ਜਿਹੜੀ ਆਉਣ ਡਈ ਆ, ਦਿਨੇ ਆਉਂਦੀ ਆ ਤੇ ਸ਼ਾਮਾਂ ਨੂੰ ਜਿਹੜੀ ਉਹ ਬੰਦ ਹੋ ਜਾਂਦੀ ਆ, ਤੇ ਹਨੇਰੀਆਂ ਵਗੈਰਾ ਚੱਲਣ ਦੀ ਵਜ੍ਹਾ ਨਾਲ ਨਾ ਬੰਦ ਹੋ ਜਾਂਦੀ ਆ। ਤੇ ਫਿਰ ਜਿਹੜਾ ਕੰਮ ਕਰਨ ਨੂੰ ਵੀ ਤੁਹਾਨੂੰ ਪਤਾ ਜੀਅ ਨਹੀਂ ਕਰਦਾ ਹੈਗਾ, ਹੈ ਨਾ। ਤੇ ਇੱਥੇ ਮੈਂ ਬੇਟੇ ਨੂੰ ਨਵਾ ਦਿੱਤਾ ਸੀ, ਤੇ ਨਵਾ ਕੇ ਤੇ ਮੈਂ ਉਹਨੂੰ ਜਿਹੜਾ ਸੀ ਕੱਪੜੇ ਵਗੈਰਾ ਪਾ ਕੇ ਐਨ ਜਿਹੜਾ ਉਹ ਰੈਡੀ ਕਰ ਦਿੰਦੀ ਹਾਂ। ਤੇ ਜਦੋਂ ਤੁਹਾਨੂੰ ਪਤਾ ਬੱਚੇ ਮਾਲਿਸ਼ ਕਰਾਉਂਦੇ ਆ ਜਾਂ ਨਹਾਉਂਦੇ ਆ, ਹੈ ਨਾ, ਤੇ ਫਿਰ ਜਿਹੜਾ ਉਹ ਸੋ ਜਾਂਦੇ ਆ। ਤੇ ਮੈਂ ਇੱਦਾਂ ਹੀ ਕਰਦੀ ਹਾਂ, ਟਾਈਮ ਨਾਲ ਉਹਨੂੰ ਮਾਲਿਸ਼ ਕਰ ਦਿੰਦੀ ਹਾਂ। ਫਿਰ ਮਤਲਬ ਅੱਧਾ ਪੌਣਾ ਘੰਟਾ ਜਿਹੜਾ ਉਹ ਮੈਂ ਵੇਟ ਕਰਨ ਤੋਂ ਬਾਅਦ ਜਿਹੜਾ ਮੈਂ ਉਹਨੂੰ ਨਵਾ ਦਿੰਦੀ ਹਾਂ, ਤੇ ਫਿਰ ਉਹ ਐਨ ਸੁੱਤਾ ਰਹਿੰਦਾ ਵਾ। ਤੇ ਮੈਂ ਵੀ ਨਾਲ ਜਿਹੜਾ ਉਹ ਸੌਂ ਜਾਂਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਮੈਂ ਉਹਨੂੰ ਡੇਲੀ ਨਵਾਉਂਦੀ ਹਾਂ। ਤੇ ਬੱਚੇ ਸਹੀ ਵੀ ਰਹਿੰਦੇ ਆ, ਡੇਲੀ ਉਹਨਾਂ ਨੂੰ ਨਵਾਉਣਾ ਚਾਹੀਦਾ ਵਾ ਤੇ ਬੱਚੇ ਫਰੈਸ਼ ਰਹਿੰਦੇ ਆ ਆਪਣੇ ਆਪ 'ਚ। ਤੇ ਨਹੀਂ ਚਲਾਇਆ ਹੈਗਾ ਛੋਟੇ ਬੱਚੇ ਕਰਕੇ, ਇਹਦੇ ਕਰਕੇ ਨਹੀਂ ਅਜੇ ਤੱਕ ਏਸੀ ਚਲਾਇਆ। ਤੇ ਲਓ ਜੀ, ਇੱਥੇ ਆਂਟੀ ਵੀ ਆ ਗਏ ਸੀ। ਦੁਪਹਿਰ ਦੇ 2 ਕੁ ਵਜੇ ਸੀ ਤੇ ਉਦੋਂ ਕੁ ਆਂਟੀ ਆ ਗਏ ਸੀ। ਤੇ ਉਹਨਾਂ ਨੇ ਆਉਂਦਿਆਂ ਜਿਹੜੀ ਮਸ਼ੀਨ ਲਾ ਲਈ, ਕੱਪੜੇ ਬਹੁਤ ਜ਼ਿਆਦਾ ਹੋਏ ਸੀ ਤੇ ਉਹ ਜਿਹੜੇ ਕੱਪੜੇ ਸੀ ਉਹ ਧੋਣੇ ਪਏ। ਤੇ ਇਹ ਨਾ ਸਾਈਕਲ ਸੀ ਮੇਰੇ ਵੱਡੇ ਬੇਟੇ ਦਾ, ਤੇ ਬਹੁਤ ਸਾਰੇ ਹੋਰ ਵੀ ਖਿਡੌਣੇ ਜਿੱਦਾਂ ਪੀਂਘ ਵਗੈਰਾ ਹੋ ਗਈ, ਦੂਜਾ ਸਾਈਕਲ ਹੋ ਗਿਆ, ਸਕੂਟਰ ਹੋ ਗਿਆ, ਮੋਟਰਸਾਈਕਲ, ਇਹ ਵਾਲਾ ਜਿਹੜਾ ਨਾ ਸਾਈਕਲ ਜਿਹਾ ਵਾ ਰੇੜਨ ਵਾਲਾ, ਇਹਦਾ ਹੈਂਡਲ ਜਿਹਾ ਬਣਿਆ ਜਿੱਦਾਂ ਤੁਸੀਂ ਵੇਖਿਆ ਹੀ ਹੋਊਗਾ ਨਾ, ਇਹ ਵਾਲਾ ਸੀ। ਇਹ ਮੈਂ ਕੱਲ੍ਹ ਕੱਢ ਕੇ ਲਿਆਈ। ਮੈਂ ਕਿਹਾ ਜਿੱਦਾਂ ਉਹ ਥੋੜ੍ਹਾ ਥੋੜ੍ਹਾ ਨਾ ਗਰੋ ਕਰਦਾ ਪਿਆ ਵਾ ਤੇ ਇਹ 'ਚ ਇਹਨੂੰ ਬਿਠਾਵਾਂਗੇ ਤੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ। ਪਿੱਛੇ ਇਹਦੇ ਨਾ ਬੜੀ ਸੋਹਣੀ ਟੋਕਰੀ ਬਣੀ ਆ, ਕੁਛ ਵੀ ਤੁਸੀਂ ਸਮਾਨ ਵਗੈਰਾ ਰੱਖ ਸਕਦੇ ਜੇ। ਤੇ ਐਨ ਇਹ ਨਾ ਨਵਾਂ ਹੀ ਪਿਆ ਸੀ ਅਜੇ, ਤੇ ਮੈਂ ਕਿਹਾ ਮਤਲਬ ਹੋਰ ਲੈਣ ਦੀ ਕੀ ਲੋੜ ਹੈ ਨਾ। ਤੇ ਬਿਲਕੁਲ ਨਵਾਂ ਸੀ, ਇਹਦੇ ਵਿੱਚ ਸਿਰਫ ਸੈੱਲ ਪਾਉਣੇ ਸੀ ਤੇ ਇਹਦੇ ਵਿੱਚ ਜਿਹਦੀਆਂ ਟਿਊਨਾਂ ਵਗੈਰਾ ਜਾਂ ਪੋਇਮ ਵਗੈਰਾ ਹੁੰਦੀਆਂ ਨਾ, ਉਹ ਵਾਲੀਆਂ ਵੱਜਦੀਆਂ ਵਾ। ਮੈਂ ਕਿਹਾ ਇੱਕ ਵਾਰੀ ਧੋ ਕੇ ਰੱਖ ਦਿੰਦੇ ਹਾਂ, ਤੇ ਮੈਂ ਨਾ ਐਨ ਸਰਫ ਦੇ ਨਾਲ ਸਾਫ਼ ਕਰ ਦਿੱਤਾ। ਹੈ ਵੀ ਰੈੱਡ ਕਲਰ ਦਾ ਵਾ ਤੇ ਉੱਤੇ ਨਮਿਸ਼ ਦਾ ਨਾਮ ਵੀ ਲਿਖਵਾਇਆ ਹੋਇਆ ਸੀ ਮੈਂ ਇਹਦੇ ਮੂੰਹ ਦੇ ਅੱਗੇ ਨਾ, ਇਹਦੇ ਨਾਮ ਲਿਖਵਾਇਆ ਹੋਇਆ ਸੀ ਨਮਿਸ਼। ਤੇ ਇਹ ਚਲੋ ਹੁਣ ਇਹਦੇ ਕੰਮ ਆ ਜਾਊਗਾ। ਮੈਂ ਧੋ ਧਾ ਕੇ ਐਨ ਤੇ ਮੈਂ ਦੂਜੇ ਘਰ ਜਿਹੜਾ ਉਹ ਰੱਖ ਦਿੱਤਾ ਸੀ। ਇਹਦੇ ਟਾਇਰ ਵਗੈਰਾ ਜਿਹੜੇ ਸੀ ਜਾਂ ਲਾਈਟਾਂ ਵਗੈਰਾ ਕੁਛ ਵੀ ਨਹੀਂ ਉਹਨੂੰ ਹੋਇਆ ਸੀ, ਐਵਰੀਥਿੰਗ ਬਹੁਤ ਹੀ ਓਕੇ ਸੀ ਇਹ। ਤੇ ਬਹੁਤ ਹੀ ਵਧੀਆ ਰਿਹਾ ਇਹ ਵਾਲਾ ਸਾਈਕਲ। ਤੇ ਇਹਦੀ ਨਾ ਪਲਾਸਟਿਕ ਵੀ ਬਹੁਤ ਵਧੀਆ ਵਾ।
ਜੇਕਰ ਤੁਹਾਡੇ ਘਰ ਛੋਟਾ ਬੇਬੀ ਹੈ ਤਾਂ ਤੁਸੀਂ ਇਹ ਵਾਲਾ ਜਿਹੜਾ ਉਹ ਲੈ ਸਕਦੇ ਜੇ, ਬਜਾਏ ਕਿ ਜਿਹੜਾ ਦੂਜਾ ਹੁੰਦਾ ਨਾ ਬਲੈਕ ਜਿਹਾ ਹੁੰਦਾ ਏ ਸਟੋਲਰ, ਅਤੇ ਸਟੋਲਰ ਦੀ ਬਜਾਏ ਤੁਸੀਂ ਇਹਨੂੰ ਵੇਅਰ ਕਰਾ ਸਕਦੇ ਜੇ, ਇਹ ਵਾਲਾ ਲੈ ਸਕਦੇ ਜੇ ਤੁਸੀਂ। ਉਹ ਜਿੱਦਾਂ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਹੈ ਨਾ, ਅਤੇ ਇਹ ਠੀਕ ਠੀਕ ਹੀ ਮਤਲਬ ਰੇਂਜ 'ਚ ਮਿਲ ਜਾਂਦਾ ਵਾ, ਇਹ ਤੁਸੀਂ ਜਿਹੜਾ ਉਹ ਲੈ ਸਕਦੇ ਜੇ। ਅਤੇ ਇਹ ਜਿਹੀਆਂ ਚੀਜ਼ਾਂ ਬਹੁਤ ਕੰਮ ਆਉਂਦੀਆਂ, ਇਸ ਕਰਕੇ ਨਾ ਸਾਂਭ ਦੀ ਲੋੜ ਹੁੰਦੀ ਹੈ। ਅਤੇ ਮੈਂ ਸਾਰੀਆਂ ਜਿਹੜੀਆਂ ਉਹ ਸਾਂਭ ਕੇ ਰੱਖੀਆਂ ਵਾ ਅਤੇ ਮੈਂ ਇੱਕ ਇੱਕ ਕੱਢ ਕੇ ਲਿਆਉਂਗੀ ਉੱਧਰੋਂ ਚੀਜ਼ ਅਤੇ ਫਿਰ ਸਾਫ਼ ਕਰਕੇ ਜਿਹੜੀ ਉਹ ਰੱਖ ਦੂੰਗੀ, ਹੈ ਨਾ, ਕੰਮ ਆਉਂਦੀ ਆ ਫਿਰ ਅਤੇ ਇੱਦਾਂ ਖਰਾਬ ਨਹੀਂ ਹੁੰਦੀ ਹੈਗੀ। ਅਤੇ ਇੱਥੇ ਆਂਟੀ ਆਪਣੇ ਕੰਮ ਲੱਗੇ ਸੀ ਅਤੇ ਸਫਾਈਆਂ ਕਿ ਜਿੱਦਾਂ ਮੈਂ ਕਰ ਲਈਆਂ ਸੀ ਅਤੇ ਬਸ ਆਂਟੀ ਨੇ ਜਿਹੜੇ ਸੀ ਕੱਪੜੇ ਧੋਣੇ ਸੀ ਅਤੇ ਜਾਂ ਵਿਹੜੇ 'ਚ ਜਿਹੜਾ ਪੋਚਾ ਲਾਉਣਾ ਸੀ। ਅਤੇ ਬੇਟਾ ਨੂੰ ਮੈਂ ਸਵਾ ਆਈ ਸੀ ਅਤੇ ਆਪ ਮੈਂ ਥੋੜ੍ਹਾ ਜਿਹਾ ਸੋ ਲਿਆ ਸੀ। ਸੋ ਕੇ ਮੈਂ ਤਾਂ ਉੱਠ ਗਈ ਸੀ, ਓਨੇ ਚਿਰ ਨੂੰ ਆਂਟੀ ਆ ਗਏ ਸੀ। ਅਤੇ ਨਮਿਸ਼ ਦਾ ਵੀ ਟਾਈਮ ਹੋ ਜਾਂਦਾ, 2 ਵਜੇ ਛੁੱਟੀ ਹੁੰਦੀ ਆ ਅਤੇ ਉਹ ਵੀ ਆ ਜਾਂਦਾ ਵਾ। ਆਉਂਦਿਆਂ ਫਿਰ ਉਹਦੇ ਵੱਲ ਵੀ ਧਿਆਨ ਦੇਣਾ ਪੈਂਦਾ ਵਾ ਅਤੇ ਨਾਲ ਹੀ ਜਿਹੜਾ ਵਾ ਉਹਦੀ ਯੂਨੀਫਾਰਮ ਵਗੈਰਾ ਵਾਸ਼ ਕਰਨੀ ਹੁੰਦੀ ਹੈ, ਸਾਰਾ ਕੁਛ ਹੈ ਨਾ, ਬੈਗ ਵਗੈਰਾ ਦੇਖਣਾ ਹੁੰਦਾ ਵਾ ਅਤੇ ਉਹਦੇ ਵੱਲ ਵੀ ਦੇਖਣਾ ਪੈਂਦਾ ਵਾ। ਅਤੇ ਮੈਂ ਸਾਰੇ ਕੰਮ ਜਿਹੜੇ ਉਹਦੇ ਆਉਂਦਿਆਂ ਨੂੰ ਜਿਹੜੇ ਉਹ ਕਰ ਲੈਂਦੀ ਹਾਂ ਕਿ ਉਹਦੇ ਆਉਂਦਿਆਂ ਨੂੰ ਮੈਂ ਫਰੀ ਹੋ ਜਾਂ ਅਤੇ ਬੇਬੀ ਤੋਂ ਵੀ ਫਰੀ ਹੋ ਜਾਂ, ਤਾਂ ਕਿ ਉਹਨੂੰ ਵੀ ਥੋੜ੍ਹਾ ਬਹੁਤਾ ਟਾਈਮ ਮੈਂ ਦੇ ਸਕਾਂ, ਹੈ ਨਾ। ਨਹੀਂ ਤਾਂ ਇੱਦਾਂ ਉਹਨੂੰ ਟਾਈਮ ਦਿੱਤਾ ਨਹੀਂ ਜਾਂਦਾ ਹੈਗਾ। ਇੱਦਾਂ ਬੱਚਾ ਨਾ ਫੀਲ ਕਰਦਾ ਫਿਰ ਕਿ ਮੰਮਾ ਉਹਦੇ ਵੱਲ ਧਿਆਨ ਦਿੰਦੀ, ਮੇਰੇ ਵੱਲ ਧਿਆਨ ਨਹੀਂ ਦਿੰਦੀ। ਇਸ ਕਰਕੇ ਮੈਂ ਫੀਲ ਨਹੀਂ ਹੋਣ ਦਿੰਦੀ ਹੈਗੀ ਅਤੇ ਫਿਰ ਉਹਨੂੰ ਵੀ ਜਿਹੜਾ ਉਹ ਬਰਾਬਰ ਦਾ ਮੈਂ ਟਾਈਮ ਦਿੰਦੀ ਹਾਂ। ਅਤੇ ਇੱਥੇ ਚਲੋ ਜੀ ਕੱਪੜੇ ਵੀ ਆਪਣੇ ਵਾਸ਼ ਹੋ ਜਾਂਦੇ ਆ, ਸਾਰਾ ਕੰਮ ਜਿਹੜਾ ਆਪਣਾ ਹੋ ਜਾਂਦਾ। ਜਨਾਨੀਆਂ ਦਾ ਕੰਮ ਇੱਦਾਂ ਸਾਰਾ ਦਿਨ ਵੀ ਲੱਗੀਆਂ ਰਹਿਣਗੀਆਂ, ਕੰਮ ਖਤਮ ਹੀ ਨਹੀਂ ਹੁੰਦਾ ਹੈਗਾ। ਹੁਣ ਜਿੱਦਾਂ ਕੱਪੜੇ ਧੁੱਪ ਗਏ ਆ, ਫਿਰ ਇਹਨਾਂ ਨੂੰ ਲਾਹੁਣਾ ਵਾ, ਫਿਰ ਇਹਨਾਂ ਨੂੰ ਪ੍ਰੈਸ ਕਰਨਾ ਵਾ, ਤੈਅ ਕਰਨ ਵਾਲਿਆਂ ਨੂੰ ਤੈਅ ਕਰਨਾ ਵਾ ਅਤੇ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਵਾ। ਇੱਥੇ ਨਮਿਸ਼ ਆ ਗਿਆ ਸਕੂਲ ਤੋਂ ਅਤੇ ਦੇਖਣ ਲੱਗ ਗਿਆ ਆਪਣਾ ਸਾਈਕਲ, "ਮੰਮਾ, ਮੇਰਾ ਹੀ ਸਾਈਕਲ ਆ।" ਮੈਂ ਕਿਹਾ, "ਹਾਂ, ਇਹਨੂੰ ਕੋਈ ਨਵੀਂ ਚੀਜ਼ ਨਹੀਂ ਲੈ ਕੇ ਦੇਣੀ ਆਪਾਂ, ਤੇਰੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹ ਦੇਵਾਂਗੇ।" ਪੁਰਾਣੀਆਂ ਵੀ ਕਾਹਦੀਆਂ, ਥੋੜ੍ਹਾ ਚਿਰ ਯੂਜ਼ ਕੀਤੀਆਂ ਅਤੇ ਬਸ ਬਾਕੀ ਰੱਖ ਦੇਣੀਆਂ। ਸ਼ੌਂਕ ਸੀ ਬਹੁਤ ਜ਼ਿਆਦਾ, ਕਿਉਂਕਿ ਪਹਿਲਾ ਬੱਚਾ ਸੀ ਅਤੇ ਬਹੁਤ ਸ਼ੌਂਕ ਸੀ ਅਤੇ ਸਾਰੀਆਂ ਚੀਜ਼ਾਂ ਇਹਨੂੰ ਲੈ ਕੇ ਦਿੱਤੀਆਂ, ਉਹ ਮਤਲਬ ਹੁਣ ਜਿਹੜੀਆਂ ਉਹ ਯੂਜ਼ ਵਿੱਚ ਆ ਜਾਣਗੀਆਂ ਅਤੇ ਉਹਨੂੰ ਵੀ ਖੁਸ਼ੀ ਹੁੰਦੀ ਆ ਕਿ ਮਤਲਬ ਮੇਰੀਆਂ ਚੀਜ਼ਾਂ ਜਿਹੜੀਆਂ ਸਾਂਭੀਆਂ, ਉਹ ਜਿਹੜੇ ਦਾਨਿਸ਼ ਦੇ ਕੰਮ ਆ ਰਹੀਆਂ ਵਾ। ਇਸ ਕਰਕੇ ਅਤੇ ਉਹ ਵੇਖਦਾ ਪਿਆ ਸੀ, ਕਿਉਂਕਿ ਅੱਗੇ ਉਹਦਾ ਨਾਮ ਲਿਖਿਆ ਹੋਇਆ ਸੀ ਨਾ, ਤਾਂ ਕਰਕੇ। ਅਤੇ ਤਾਂ ਕਰਕੇ ਕਹਿੰਦਾ, "ਮੰਮਾ, ਇਹ ਮੇਰੀਆਂ ਹੀ ਆ।" ਮੈਂ ਕਿਹਾ, "ਹਾਂ, ਤੇਰਾ ਹੀ ਸਾਈਕਲ ਵਾ ਜਿਹੜਾ ਇਹਦੇ ਕੰਮ ਆਊਗਾ ਹੁਣ।" ਅਤੇ ਚਲੋ ਜੀ, ਨਮਿਸ਼ ਆ ਗਿਆ ਸਕੂਲ ਤੋਂ, ਹੁਣ ਇਹਨੂੰ ਖਾਣ ਵਾਸਤੇ ਕੁਛ ਦਊਂਗੀ ਅਤੇ ਫਿਰ ਇਹਦਾ ਟਿਊਸ਼ਨ ਦਾ ਟਾਈਮ ਹੋ ਜਾਣਾ ਵਾ। ਬੱਚਿਆਂ ਦੀ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਹੀ ਚੱਲਦਾ ਰਹਿੰਦਾ, ਮਤਲਬ ਇਹ ਅਜੇ ਆਉਂਦੇ ਆ, ਖਾਣਾ ਪੀਣਾ ਵੀ ਹੁੰਦਾ ਅਤੇ 3 ਵੱਜ ਜਾਂਦੇ ਆ, ਉੱਧਰੋਂ 4 ਵਜੇ ਟਿਊਸ਼ਨ ਦਾ ਟਾਈਮ ਹੋ ਜਾਂਦਾ, 6 ਵਜੇ ਆਉਂਦੇ ਆ ਅਤੇ ਬਸ ਸੌਣਾ ਹੀ ਹੁੰਦਾ ਬਸ, ਅਤੇ ਅਗਲੇ ਦਿਨ ਫਿਰ ਸਕੂਲੇ, ਬਸ ਇੱਦਾਂ ਹੀ ਚੱਲਦਾ ਰਹਿੰਦਾ। ਵੇਖੋ, ਨਮਿਸ਼ ਫੜ ਕੇ ਬੈਠਾ ਆਪਣੇ ਭਰਾ ਨੂੰ।
ਇਹ ਬਲਾ ਨਿੱਕਾ ਜਿਹਾ। ਹਾਏ ਬਾਛ ਓਏ।
मैंने इसको कहा, इसके नीचे चलेगी जो करने वाला था।
ਅੱਛਾ, ਤੇ ਇੱਥੇ ਵਾਸਤੇ ਮੈਗੀ, ਸਕੂਲੋਂ ਆਇਆ ਹੈ। ਮੈਗੀ ਪਤਾ ਬੱਚਿਆਂ ਨੂੰ ਨਹੀਂ ਦੇਣੀ ਚਾਹੀਦੀ, ਪਰ ਇੰਨੀ ਜਿੱਦ ਕਰਦਾ ਪਿਆ ਵਾ। ਮੈਂ ਬਹੁਤ ਘੱਟ ਮੈਗੀ ਦਿੰਨੀ ਆ, ਜਦੋਂ ਕਿਤੇ ਬਹੁਤੀ ਜ਼ਿਆਦਾ ਜਿੱਦ ਕਰਦਾ ਵਾ ਫੇਰ। ਆ ਗਈ, ਆ ਗਈ। क्या कर रहा है? ਚਲੋ ਜੀ, ਨਮਿਸ਼ ਨੂੰ ਦੇ ਦਿੰਦੇ ਆ ਮੈਗੀ। ਤੇ ਇਹਦੇ ਵੀ ਤਿੰਨ ਚਾਰ ਜਿਹੜੇ ਜੋੜੇ ਬਦਲੇ ਜਾਂਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਗੱਲਾਂ ਕਰਦਾ ਪਿਆ ਪਿੱਛੇ ਵੇਖ ਵੇਖ ਕੇ ਨਾ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਚੰਗਾ ਲੱਗਿਆ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ। ਸਾਰਾ ਦਿਨ ਮਤਲਬ ਇਹਦੇ ਨਾਲ, ਇਹਦੀ ਨੀਂਦ ਇੰਨੀ ਕੁ ਆ ਕਿ 10-15 ਮਿੰਟ, 10-15 ਮਿੰਟ ਬਸ, ਤੇ ਇੰਨੇ ਟਾਈਮ 'ਚ ਤੇ ਆਪਣੀ ਥਕਾਵਟ ਵੀ ਨਹੀਂ ਲੱਥਦੀ। ਫਿਰ ਇਹਦੇ ਨਾਲ ਹੀ ਸਾਰਾ ਦਿਨ ਮੈਂ ਰਹਿੰਦੀ ਹਾਂ। ਤੇ ਕਈ ਵਾਰ ਨੀਂਦ ਇੱਦਾਂ ਹੀ ਵੇਖੋ, ਅੱਖਾਂ ਵੀ ਅਜੇ ਵੀ ਨਾ ਨੀਂਦ ਨਾਲ ਭਰੀਆਂ ਪਈਆਂ, ਪਰ ਇੰਨਾ ਨਹੀਂ ਹੈ ਕਿ ਮਤਲਬ ਇਹ ਸੋਊਗਾ ਤੇ ਫਿਰ ਮੈਂ ਸੋਊਂਗੀ, ਨਹੀਂ ਤੇ ਨਹੀਂ। ਤੇ ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ।